ਦੀ ਦਿੱਤੀ ਹੋਈ ਆਨੰਦ ਕਾਰਜ ਵੇਲੇ ਬਖਸ਼ਿਸ਼ ਸਦੀਆਂ ਤੱਕ ਅੱਜ ਉਹਨਾਂ ਦੀ ਚਮਕਦੀ ਹੈ। ਸਾਧ ਸੰਗਤ, ਸਾਨੂੰ ਅਹਿਮੀਅਤ ਨਹੀਂ ਪਤਾ ਲੱਗੀ, ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਕਿ ਜਿਸ ਗੁਰੂ ਦੀਆਂ ਲਾਵਾਂ ਲੈਣੀਆਂ ਉਹ ਕਿੰਨਾ ਵੱਡਾ ਹੈ। ਕਦੇ ਮਾਈ ਰੋਂਦਿਆਂ ਰੋਂਦਿਆਂ ਦਰਬਾਰ ਚੋਂ ਚਲੀ ਗਈ ਨਾ, ਬਾਬੇ ਬੁੱਢੇ ਨੇ ਆਵਾਜ਼ ਮਾਰ ਕੇ ਕਿਹਾ, ਧੀਏ ਰੁਕ ਜਾ, ਰੋਂਦੀ ਕਿਉਂ ਹੈ? ਉਹਨੇ ਕਿਹਾ, ਬਾਬਾ ਰੋਵਾਂ ਨਾ ਤਾਂ ਹੋਰ ਕੀ ਕਰਾਂ। ਗੁਰੂ ਨੇ ਜਵਾਬ ਦੇ ਦਿੱਤਾ। ਕਿਸ ਗੱਲੋਂ? ਕਹਿਣ ਲੱਗੀ ਜ਼ਮੀਨ ਜਾਇਦਾਦ ਬਹੁਤ ਹੈ, 50 ਸਾਲ ਦੀ ਉਮਰ ਟੱਪ ਗਈ, ਸਾਡੇ ਔਲਾਦ ਨਹੀਂ ਹੋਈ। ਗੁਰੂ ਨੇ ਜਵਾਬ ਦੇ ਦਿੱਤਾ, ਤੁਹਾਡੇ ਭਾਗਾਂ 'ਚ ਨਹੀਂ ਲਿਖਿਆ। ਤੇ ਬਾਬੇ ਬੁੱਢੇ ਨੇ ਪਤਾ ਕੀ ਕਿਹਾ? ਕਹਿੰਦੇ, ਧੀਏ ਮੈਨੂੰ 100 ਸਾਲ ਤੋਂ ਉੱਪਰ ਹੋ ਗਿਆ ਇਸ ਘਰ ਵਿੱਚ ਸੇਵਾ ਕਰਦਿਆਂ, ਅੱਜ ਤੱਕ ਮੈਂ ਕੋਈ ਨਿਰਾਸ਼ ਜਾਂਦਾ ਨਹੀਂ ਵੇਖਿਆ, ਫਿਰ ਕੀ ਹੋਇਆ ਤੈਨੂੰ ਜਵਾਬ ਦਿੱਤਾ? ਇੰਨਾ ਹੀ ਕਿਹਾ ਕਿ ਤੇਰੇ ਭਾਗਾਂ 'ਚ ਨਹੀਂ ਲਿਖਿਆ। ਕਹਿੰਦੇ ਜਿਸ ਗੁਰੂ ਕੋਲੋਂ ਮੱਥਾ ਟੇਕ ਕੇ ਮੁੜ ਚੱਲੀ ਐ, ਤੈਨੂੰ ਪਤਾ ਹੈ ਤੇਰੇ ਭਾਗਾਂ ਵਿੱਚ ਨਹੀਂ ਵੀ ਲਿਖਿਆ, ਉਹ ਗੁਰੂ ਲਿਖਣ ਦੀ ਸਮਰੱਥਾ ਰੱਖਦਾ ਹੈ। ਭਾਗਾਂ ਵਿੱਚ ਲਿਖਣ ਦੀ ਗੁਰੂ ਸਮਰੱਥਾ ਰੱਖਦਾ ਹੈ। ਜਿਸ ਗੁਰੂ ਦੀਆਂ ਆਪਾਂ ਲਾਵਾਂ ਲੈਂਦੇ, ਉਹ ਸਭ ਕੁਝ ਭਾਗਾਂ 'ਚ ਲਿਖ ਸਕਦਾ। ਵੈਸੇ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ, ਪਰ ਜਿਸ ਗੁਰੂ ਦੀਆਂ ਲਾਵਾਂ ਲੈਂਦੇ, ਯਾਦ ਰੱਖਿਓ, ਉਹ ਗੁਰੂ ਭਾਗਾਂ 'ਚ ਉਹ ਕੁਝ ਵੀ ਲਿਖ ਸਕਦਾ ਜੋ ਨਹੀਂ ਲਿਖਿਆ ਹੋਇਆ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੈ ਸੋਈ ਫਨ ਹੋਗ, ਪਸਰਿਓ ਆਪ ਹੋਏ ਅੰਤ ਤਰੰਗ, ਲਖੇ ਨਾ ਜਾਹੇ ਭਾਰ ਬ੍ਰਹਮ ਕੇ ਰੰਗ। ਜੋ ਭਾਗਾਂ ਵਿੱਚ ਨਹੀਂ ਵੀ ਲਿਖਿਆ, ਗੁਰੂ ਉਹ ਵੀ ਲਿਖ ਦਿੰਦਾ ਹੈ। ਜੋ ਭਾਗਾਂ 'ਚ ਨਹੀਂ ਲਿਖਿਆ, ਗੁਰੂ ਉਹ ਵੀ ਲਿਖ ਦਿੰਦਾ ਹੈ। ਬਸ ਵਿਸ਼ਵਾਸ ਦੀ ਲੋੜ ਹੈ, ਭਰੋਸੇ ਦੀ ਲੋੜ ਹੈ। ਸਾਧ ਸੰਗਤ, ਥੋੜ੍ਹੇ ਦਿਨ ਪਹਿਲਾਂ ਇੱਕ ਮੈਂ ਕਥਾ ਸੁਣਾਈ ਹੈ। ਉਹਨਾਂ ਦੇ ਘਰ ਨਾ ਬੱਚੇ ਨੇ ਜਨਮ ਲਿਆ, ਤਾਂ ਜਿਹੜੀ ਨਰਸ ਨੇ ਜਨਮ ਕਰਾਇਆ ਉਹਨੂੰ ਸਹੀ ਤਰ੍ਹਾਂ ਬਰਥ ਨਹੀਂ ਕਰਾ ਸਕੀ, ਬੱਚੇ ਨੇ ਸਾਹ ਨਹੀਂ ਲਿਆ, ਧੜਕਣ ਨਹੀਂ ਚੱਲੀ। ਉਹ ਡਰ ਗਈ, ਉਹਨੇ ਘਰ ਵਾਲਿਆਂ ਨੂੰ ਕਿਹਾ ਹਸਪੀਟਲ ਲੈ ਜਾਓ, ਦਬਦਬ ਲੈ ਗਏ। ਜਿਹੜੇ ਹਸਪੀਟਲ ਤੋਂ ਟ੍ਰੀਟਮੈਂਟ ਚੱਲਦਾ ਸੀ, ਗੁਜਰਾਲ ਹਸਪੀਟਲ, ਉੱਥੇ ਲੈ ਗਏ। ਤੇ ਉਹਨਾਂ ਕੋਲ ਲੈ ਕੇ ਗਏ, ਉਹ ਡਾਕਟਰ ਨੇ ਵੇਖਿਆ, ਉਹਨੇ ਝਿੜਕਾਂ ਮਾਰੀਆਂ। ਉਹ ਕਹਿੰਦਾ ਕਿਹਨੇ ਬਰਥ ਕਰਾਇਆ? ਉਹ ਕਹਿੰਦੇ ਨਰਸ ਨੇ। ਉਹ ਕਹਿੰਦਾ ਜਦ ਤੈਨੂੰ ਪਤਾ ਹੀ ਨਹੀਂ ਇਹ ਬਰਥ ਕਿਉਂ ਕਰਾਇਆ, ਤੈਨੂੰ ਪਤਾ ਬੱਚਾ ਹੈ ਵੀ ਸੀ, ਇਹਦਾ ਜਨਮ ਇੱਦਾਂ ਨਹੀਂ ਸੀ ਹੋ ਸਕਦਾ, ਹੁਣ ਇਹ ਬੱਚਾ ਕੁਝ ਨਹੀਂ ਹੈ। ਉਹਨੇ ਗੁੱਸੇ ਵਿੱਚ ਡਾਕਟਰ ਨੇ ਕਿਹਾ, he is dead, ਇਹਨੂੰ ਲੈ ਜਾਓ ਚੁੱਕ ਕੇ। ਤਾਂ ਉਹ ਕੀ ਕਰ ਸਕਦੇ ਸੀ, ਲੈ ਗਏ। ਸਾਹਮਣੇ ਇੱਕ ਹਸਪੀਟਲ ਹੋਰ ਹੈ, ਉੱਥੇ ਉਹ ਲੈ ਗਏ। ਤਾਂ ਸਾਧ ਸੰਗਤ, ਉਹ ਡਾਕਟਰ ਨੇ ਵੀ ਇੱਦਾਂ ਹੀ ਸਟ੍ਰੈਚਰ 'ਤੇ ਵੇਖਿਆ, ਉਹਨੇ ਕਿਹਾ I'm so sorry, he is dead, ਇਹ ਕੁਛ ਨਹੀਂ ਹੈ, ਹੁਣ ਲੈ ਜਾਓ ਤੁਸੀਂ। ਤੇ ਸਾਧ ਸੰਗਤ, ਉਹ ਦੋਵੇਂ ਜੀ ਨਾ ਇੱਕੋ ਹੀ ਸ਼ਬਦ ਜਪਦੇ ਰਹੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਿਸ ਮਾਂ ਨੇ ਆਪਣੇ ਗਰਭ 'ਚ ਬੱਚਾ ਪਾਲਿਆ ਹੋਵੇ, ਉਹ ਬਹੁਤ ਦੁੱਖ ਹੁੰਦਾ ਉਹਨੂੰ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਸਾਧ ਸੰਗਤ, ਉਹ ਮਾਈ ਦੇ ਅੰਦਰੋਂ ਆਵਾਜ਼ ਆਈ, ਆਪਣੇ ਘਰ ਵਾਲੇ ਨੂੰ ਕਹਿੰਦੀ, ਉਹ ਹਸਪਤਾਲ ਵੀ ਇੱਕ ਵਾਰ ਦਿਖਾ ਲਓ। ਸਾਹਮਣੇ ਇੱਕ ਹਸਪਤਾਲ ਹੋਰ ਆ ਗਿਆ, ਜੋਤ ਨਰਸਿੰਗ ਹੋਮ, ਅੱਜ ਵੀ ਹੈਗਾ। ਕਹਿੰਦੇ ਉੱਥੇ ਵੀ ਕਹਿੰਦੀ ਦਿਖਾ ਲਓ। ਉਹਦੇ ਘਰ ਵਾਲਾ ਕਹਿੰਦਾ ਤੂੰ ਪਾਗਲ ਹੋ ਗਈ ਹੈ, ਦੋ ਡਾਕਟਰਾਂ ਨੇ ਜਵਾਬ ਦਿੱਤਾ, ਉੱਥੇ ਕਿੱਦਾਂ ਦਿਖਾ ਲਈਏ? ਕਹਿੰਦੀ ਨਹੀਂ, ਮੇਰਾ ਮਨ ਕਹਿੰਦਾ ਉੱਥੇ ਵੀ ਇੱਕ ਵਾਰ ਦਿਖਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਹਿੰਦੀ ਉੱਥੇ ਵੀ ਦਿਖਾਓ। ਉਹ ਘਰ ਵਾਲੇ ਨੇ ਡਰਾਈਵਰ ਨੂੰ ਕਿਹਾ ਗੱਡੀ ਉੱਧਰ ਨੂੰ ਮੋੜ ਲਾ। ਜੋਤ ਨਰਸਿੰਗ ਹੋਮ ਲੈ ਗਏ। ਉਹ ਡਾਕਟਰ ਅੰਦਰੋਂ ਨਿਕਲ ਹੀ ਰਿਹਾ ਸੀ ਆਪਰੇਸ਼ਨ ਕਰਕੇ। ਜਦੋਂ ਉਹਨੇ ਵੇਖਿਆ, ਉਹ ਕਹਿੰਦੇ ਦੱਸੋ। ਕਹਿੰਦੇ ਜੀ ਆਹ ਗੱਲ ਹੋਈ ਹੈ, ਬੱਚਾ ਸਟ੍ਰੈਚਰ ਤੇ ਪਿਆ ਸੀ। ਉਹ ਕਹਿੰਦਾ ਕੋਈ ਗੱਲ ਨਹੀਂ। ਜਦੋਂ ਉਹਨੇ ਵੇਖਿਆ ਨਾ ਦੋਵੇਂ ਜੀ, ਉਹ ਮਾਂ ਵੀ ਰੋ ਰੋ ਕੇ ਕਹੀ ਜਾਂਦੀ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਉਹ ਡਾਕਟਰ ਨੇ ਵੀ ਆਪਣੀ ਜ਼ੁਬਾਨ ਤੋਂ ਕਿਹਾ, ਕਹਿੰਦਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਹਿੰਦਾ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਉੱਥੇ ਹੀ ਖੜ੍ਹੇ ਹਾਂ। ਉਹਨੇ ਬੱਚੇ ਨੂੰ ਲੈਫਟ ਲੈਗ ਤੋਂ ਚੁੱਕਿਆ, ਇੱਦਾਂ ਪੁੱਠਾ ਲਟਕਾ ਲਿਆ, ਉਹਨੇ ਹਲੂਣਾ ਦਿੱਤਾ ਉਹਨੂੰ। ਫਿਰ ਉਹਨੇ ਬੱਚਾ ਰੱਖ ਕੇ ਫਿਰ ਰਾਈਟ ਲੈਗ ਤੋਂ ਚੁੱਕ ਕੇ ਪੁੱਠਾ ਕੀਤਾ, ਫਿਰ ਉਹਨੇ ਇੱਕ ਬਾਂਹ ਤੋਂ ਇਸ ਤਰ੍ਹਾਂ ਚੁੱਕ ਕੇ ਪੁੱਠਾ ਲਟਕਾ, ਚਾਰੇ ਪਾਸਿਓਂ ਉਹਨੇ ਪੁੱਠਾ ਲਟਕਾ ਕੇ ਸਿੱਧਾ ਫਿਰ ਰੱਖਣ ਤੋਂ ਬਾਅਦ ਉਹਨੇ ਮੂੰਹ ਨਾਲ ਮੂੰਹ ਲਾ ਕੇ ਨਾ ਬੱਚੇ ਦੇ ਨਕਲੀ ਸਾਹ ਦੇਣਾ ਸ਼ੁਰੂ ਕੀਤਾ। ਹਟ ਹਟ ਕੇ ਸਾਹ ਲੈ ਲੈ ਕੇ 13 ਮਿੰਟ ਉਹ ਸਾਹ ਦਿੰਦਾ ਰਿਹਾ। ਵਿਦਇਨ 13 ਮਿੰਟਾਂ ਬਾਅਦ ਬੱਚੇ ਦੀ ਛਾਤੀ ਚੋਂ ਧੜਕਣ ਚੱਲ ਪਈ। ਤੇ ਸਾਧ ਸੰਗਤ, ਜਦੋਂ ਬੱਚਾ ਤੰਦਰੁਸਤ ਹੈ, ਚੱਲਣ ਲੱਗ ਪਿਆ ਨਾ, ਉਹਦੇ ਸਾਹ ਚੱਲ ਪਏ। ਉਹਨੇ ਡਾਕਟਰ ਨੇ ਕਿਹਾ ਹੁਣ ਕਹੋ ਧੰਨ ਗੁਰੂ ਰਾਮਦਾਸ, ਹੁਣ ਕਹੋ ਧੰਨ ਗੁਰੂ ਰਾਮਦਾਸ। ਜਦੇ ਉਹਨੇ ਕਿਹਾ ਅੰਦਰ ਲੈ ਕੇ ਜਾਓ, ਆਕਸੀਜਨ ਤੇ ਲਾਇਆ ਰੱਖਿਆ ਉਹਨੂੰ। ਤੀਜੇ ਦਿਨ ਛੁੱਟੀ ਮਿਲੀ। ਜਦੋਂ ਛੁੱਟੀ ਮਿਲਣੀ ਸੀ ਨਾ, ਉਹ ਸਰਦਾਰ ਜੀ ਕਹਿੰਦੇ ਮੈਂ ਭਾਈ ਸਾਹਿਬ ਦੋਏ ਖੀਸੇ ਜੇਬਾਂ ਭਰ ਕੇ ਲੈ ਕੇ ਗਿਆ ਪੈਸਿਆਂ ਦੀਆਂ, ਦੋਵੇਂ ਖੀਸੇ ਨਾ ਮੈਂ ਪੈਸੇ ਭਰ ਕੇ ਲੈ ਕੇ ਗਿਆ। 1.5 ਲੱਖ ਇੱਕ ਪਾਸੇ ਪਾਇਆ, ਤਿੰਨ ਦਥੀਆਂ, 1.5 ਲੱਖ ਇੱਕ ਪਾਸੇ, 3 ਲੱਖ ਰੁਪਈਆ ਲੈ ਕੇ ਗਿਆ ਮੈਂ। ਜਿੰਨਾ ਡਾਕਟਰ ਨੇ ਮੰਗ ਲਿਆ ਓਨਾ ਦੇ ਦੇਣਾ। ਸਾਨੂੰ ਰੱਬ ਨੇ ਜੀ ਦੇ ਦਿੱਤਾ, ਜਿੰਨਾ ਡਾਕਟਰ ਨੇ ਮੰਗ ਲਿਆ ਦੇ ਦੇਣਾ। ਕਹਿੰਦਾ ਮੈਂ 3 ਲੱਖ ਰੁਪਈਆ ਜੇਬਾਂ 'ਚ ਪਾ ਕੇ ਲੈ ਕੇ ਗਿਆ। ਤੇ ਜਦੋਂ ਡਾਕਟਰ ਨੇ ਹਿਸਾਬ ਕੀਤਾ ਸੀ, ਡਾਕਟਰ ਨੂੰ ਕਿਹਾ ਡਾਕਟਰ ਸਾਹਿਬ ਬਿੱਲ ਕਿੰਨਾ ਬਣਿਆ, ਜਿੰਨੇ ਪੈਸੇ ਕਹੋ ਓਨੇ ਦੇ ਦੇਣੇ। ਉਹ ਡਾਕਟਰ ਜਿਹੜਾ ਜੋਤ ਨਰਸਿੰਗ ਹੋਮ ਵਾਲਾ, ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ ਉਹ ਸਰਦਾਰ ਜੀ ਮੇਰੀਆਂ ਦਵਾਈਆਂ ਦੀ ਫੀਸ ਦੇ ਦੋਗੇ ਤੁਸੀਂ, ਮੇਰੇ ਹਸਪਤਾਲ ਦੇ ਬੈੱਡ ਦੀ ਫੀਸ ਦੇ ਦੋਗੇ ਤੁਸੀਂ, ਮੇਰੀ ਨਕਲੀ ਆਕਸੀਜਨ ਦੀ ਫੀਸ ਦੇ ਦੋਗੇ, ਓਏ ਮੇਰੀਆਂ ਦਵਾਈਆਂ ਦੀ ਫੀਸ ਤਾਂ ਤੁਸੀਂ ਦੇ ਸਕਦੇ ਹੋ, ਗੁਰੂ ਰਾਮਦਾਸ ਦੀ ਕਿਰਪਾ ਦੀ ਫੀਸ ਕਿੱਥੋਂ ਦਿਓਗੇ? ਇਹ ਤੁਹਾਡਾ ਬੱਚਾ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਠੀਕ ਹੈ। ਕਹਿੰਦੇ ਇਹਦੇ ਚੱਲਦੇ ਸਾਹਾਂ ਦੀ ਫੀਸ ਕਿੱਥੋਂ ਦੇ ਦੋਗੇ? ਦਵਾਈਆਂ ਦੀ ਫੀਸ ਦਿੱਤੀ ਜਾ ਸਕਦੀ ਹੈ, ਚੱਲਦੀ ਹੋਈ ਧੜਕਣ ਦੀ ਫੀਸ ਕੋਈ ਵੀ ਨਹੀਂ ਦੇ ਸਕਦਾ। ਤੁਸੀਂ ਵੀ ਪੜ੍ਹੇ ਲਿਖੇ ਬੈਠੇ ਹੋ, ਆਹ ਜਿਹੜੀਆਂ ਧੜਕਣ ਚੱਲਦੀ ਹੈ ਨਾ, ਇਹਦਾ ਪੈਸਾ ਦੇ ਸਕਦਾ ਕੋਈ ਰੱਬ ਨੂੰ? ਦਵਾਈਆਂ ਦੀਆਂ ਫੀਸਾਂ ਦੇ ਦਾਂਗੇ ਆਪਾਂ। ਇਸ ਲਈ ਸ਼ੁਕਰਾਨਾ ਕਰਨਾ ਚਾਹੀਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਾਧ ਸੰਗਤ, ਹੁਣ ਇਹ ਸਭ ਕੁਝ ਘਰ 'ਚ ਸਿੱਖੀ ਕਿਵੇਂ ਆਵੇ? ਫਿਰ ਮੈਂ ਇੱਕੋ ਗੱਲ ਕਹਿ ਕੇ ਸਮਾਪਤੀ ਕਰਨੀ, ਸਮਾਂ ਸਮਾਪਤ ਹੈ, ਕਿਉਂਕਿ ਮੈਂ ਵੀ 6 ਘੰਟੇ ਡਰਾਈਵ ਕਰਕੇ ਅਸੀਂ ਸਵੇਰੇ ਗੰਗਾ ਨਗਰ ਕਰਨਪੁਰ ਗਏ, ਉੱਥੋਂ ਫਿਰ 6 ਘੰਟੇ ਹੋਣਾ, ਇਹ ਥਕਾਵਟ ਹੁੰਦੀ ਹੈ।
ਸਾਧ ਸੰਗਤ, ਇੱਕੋ ਹੀ ਕੰਮ ਕਰੀਏ ਆਪਾਂ, ਤੁਸੀਂ ਮੇਰੇ ਲਈ ਅਰਦਾਸ ਕਰਿਓ, ਮੈਂ ਤੁਹਾਡੇ ਲਈ ਕਰਾਂਗਾ। ਆਪਾਂ ਸਾਰੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਕਿਰਪਾ ਕਰੋ, ਮੱਤ ਬਖਸ਼ੋ।